ਅਗਲੀ ਖਬਰ ਵੱਲ ਚਲੀਏ ਤੇ ਜਿਹੜਾ ਨਵਾਂ ਟੈਕਸ ਬਿੱਲ ਆ, ਬਿਗ ਬਿਊਟੀਫੁਲ ਟੈਕਸ ਬਿੱਲ, ਜਿਹੜੇ ਪ੍ਰੈਜ਼ੀਡੈਂਟ ਟਰੰਪ ਹੁਣੀ ਕਹਿ ਰਹੇ ਆ, ਜਿਹਦਾ ਐਲੋਨ ਮਸਕ ਹੁਣੀ ਵੀ ਕਾਫੀ ਵਿਰੋਧ ਕੀਤਾ ਸੀ, ਉਹ ਉਹਦੀਆਂ ਜਿਹੜੀ ਹੁਣ ਨਵੀਆਂ ਪਰਤਾਂ ਜਿਹੜੀਆਂ ਖੁੱਲਣੀਆਂ ਸ਼ੁਰੂ ਹੋਈਆਂ ਹੈਗੀਆਂ ਆ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਲੋ ਇਨਕਮ ਅਮਰੀਕਨਸ ਹੈਗੇ ਆ, ਉਹ ਇੱਕ ਬਿਗ ਲੂਜ਼ਰ ਆ। ਇਹ ਜੋ ਨਵਾਂ ਸੈਨੇਟ ਦਾ ਵਰਸ਼ਨ ਹੈਗਾ ਪ੍ਰੈਜ਼ੀਡੈਂਟ ਟਰੰਪ ਉਹਨਾਂ ਦਾ ਸਿਗਨੇਚਰ ਟੈਕਸ ਬਿੱਲ, ਇਹਦੇ ਮੁਤਾਬਕ ਕਹਿੰਦੇ ਵੀ ਜੋ ਹੈਲਥ ਇੰਸ਼ੋਰੈਂਸ ਮਿਲੀਅਨਸ ਆਫ ਲੋਕਾਂ ਨੂੰ, ਖਾਸ ਕਰਕੇ ਜਿਹੜੇ ਲੋ ਇਨਕਮ ਅਡਲਟਸ ਤੇ ਚਿਲਡਰਨ ਹੈਗੇ ਆ, ਉਹਨਾਂ ਨੂੰ ਦਿੱਤੀ ਜਾਂਦੀ ਆ ਮੈਡੀਕੇਡ ਜਾਂ ਮੈਡੀਕੇਲ ਦੇ ਮਾਮਲੇ ਦੇ ਵਿੱਚ, ਉਹ ਲੂਜ਼ ਕਰ ਜਾਊਗੇ, ਕਿਉਂਕਿ ਅੱਠ ਪੁਆਇੰਟ ਤਿੰਨ ਮਿਲੀਅਨ ਦੇ ਕਰੀਬ ਕਹਿੰਦੇ ਉਹ ਬਣਦੇ ਹੈਗੇ ਆ। ਜਿਹੜੇ ਪੇਰੈਂਟਸ ਦੇ ਬੱਚੇ ਪੰਦਰਾਂ ਸਾਲ ਤੋਂ ਉੱਪਰ ਹੋਊਗੇ, ਉਹਨਾਂ ਨੂੰ ਮੈਡੀਕਲ ਤਾਂ ਹੀ ਮਿਲ ਸਕੂਗਾ ਜੇ ਉਹ ਉਹਨਾਂ ਦੇ ਲਈ ਵਰਕ ਰਿਕੁਆਇਰਮੈਂਟਸ ਹੋਊਗੀਆਂ, ਉਹਨਾਂ ਨੂੰ ਕੁਝ ਘੰਟੇ ਜਿਹੜਾ ਕੰਮ ਕਰਨਾ ਪਊਗਾ। ਸੋ ਇਹ ਇੱਕ ਜਿਹੜਾ ਵੱਡਾ ਇਸ਼ੂ ਇਸ ਨਵੇਂ ਬਿੱਲ ਦੇ ਵਿੱਚ ਆ ਜਾਊਗਾ। ਇਸ ਬਿੱਲ ਦੇ ਮੁਤਾਬਕ ਜੋ ਚਾਰ ਪੁਆਇੰਟ ਦੋ ਮਿਲੀਅਨ ਲੋਕ, ਬਤਾਲੀ ਲੱਖ ਲੋਕ ਅਨਇੰਸ਼ੋਰਡ ਹੋ ਜਾਊਗੇ, ਇਹ ਕਾਂਗਰੈਸ਼ਨਲ ਬਜਟ ਦਾ ਆਫਿਸ ਆ ਉਹ ਕਹਿ ਰਿਹਾ ਹੈਗਾ। ਇਸ ਤੋਂ ਬਿਨਾ ਸ਼ੈਰਨ ਪੈਰਟ ਹੈਗੇ ਆ, President of Liberal Center on Budget and Policy Priorities, ਉਹਨਾਂ ਨੇ ਵੀ ਇਹ ਕਿਹਾ ਵੀ ਜੋ ਹੈਲਥ ਕੇਅਰ ਕਾਸਟ ਆ ਇਹ ਹੋਰ ਵੀ ਉੱਪਰ ਚਲੇ ਜਾਊਗੀ। ਇਹ ਵੀ ਹੋ ਰਿਹਾ ਵੀ ਜਿਹੜੀਆਂ ਓਬਾਮਾ ਕੇਅਰ ਦੀਆਂ ਪਾਲਿਸੀਆਂ ਰੀਨਿਊ ਹੁੰਦੀਆਂ, ਜਿੱਦਾਂ ਅੱਗੇ ਤਿੰਨ ਤਿੰਨ ਮਹੀਨੇ ਦਾ ਸਮਾਂ ਦਿੱਤਾ ਜਾਂਦਾ ਹੈਗਾ, ਕਈ ਵਾਰੀ ਛੇ ਛੇ ਮਹੀਨੇ ਵੀ ਚੱਲਦਾ ਰਿਹਾ, ਉਹ ਸਿਰਫ ਇੱਕ ਮਹੀਨੇ ਦਾ ਵੀ ਹੋਵੇ, ਵੀ ਇੱਕ ਮਹੀਨੇ ਦੇ ਵਿੱਚ ਇਹ ਮੇਬੀ ਇਕੱਲਾ ਦਸੰਬਰ ਮਹੀਨਾ ਹੀ ਹੋਵੇ, ਉਹਦੇ 'ਚ ਜਿਨ੍ਹਾਂ ਨੇ ਰੀਨਿਊ ਕਰਾ ਲਈਆਂ ਕਰਾ ਲਈਆਂ, ਫਿਰ ਨਹੀਂ ਹੋਣਗੀਆਂ। ਸੈਨੇਟ ਇਹ ਵੀ ਪ੍ਰਪੋਜ਼ ਕਰ ਰਹੀ ਹੈ ਬਾਈ ਸੌ ਡਾਲਰ ਪਰ ਚਾਈਲਡ, ਇਹ ਥੋੜਾ ਜਿਹਾ ਇਨਕਰੀਜ਼ ਆ, ਤੇ ਚਾਈਲਡ ਟੈਕਸ ਕ੍ਰੈਡਿਟ, ਤੇ ਇਹਦੇ ਨਾਲ ਕਹਿੰਦੇ ਵੀ ਬਹੁਤ ਸਾਰੇ ਜਿਹੜੇ ਲੋ ਇਨਕਮ ਫੈਮਿਲੀਜ਼ ਆ ਉਹਨਾਂ ਨੂੰ ਥੋੜਾ ਜਿਹਾ ਫਾਇਦਾ ਹੋਊਗਾ। ਸੋ ਜੋ ਹਾਊਸ ਹੋਲਡ ਬਾਟਮ ਦਸ ਪਰਸੈਂਟ ਹੈਗੇ ਆ, ਉਹਨਾਂ ਨੂੰ ਜਿਹੜੀ ਆ ਸੋਲਾਂ ਸੌ ਡਾਲਰ ਪਰ ਪਰ ਸਾਲ ਦੇ ਹਿਸਾਬ ਦੇ ਨਾਲ ਜਿਹੜਾ ਇਨਕਮ ਦੇ ਵਿੱਚ ਫਰਕ ਪਊਗਾ। ਸੋ ਹੌਲੀ ਹੌਲੀ ਜਿਹੜੀਆਂ ਜੋ ਨਵਾਂ ਬਿੱਲ ਆ ਰਿਹਾ, ਹਾਲਾਂਕਿ ਸਾਰੇ ਕਾਸੇ ਦੇ ਵਿੱਚ ਉਹ ਗਵਾਚ ਗਿਆ ਇਰਾਨ ਇਜ਼ਰਾਈਲ ਵਾਰ ਦੇ ਵਿੱਚ, ਤੇ ਪਰ ਸਭ ਤੋਂ ਜਿਹੜੀ ਜਿਹੜੀ ਸਾਡੀ ਲਾਈਫ ਨੂੰ, ਆਮ ਅਮਰੀਕਨ ਲੋਕਾਂ ਨੂੰ ਜਿਹਨੇ ਇਫੈਕਟ ਕਰਨਾ ਹੈਗਾ, ਉਹ ਟੋਟਲੀ ਜਿੱਦਾਂ ਮੀਡੀਆ ਚੋਂ ਆਊਟ ਆ, ਪਰ ਹੌਲੀ ਹੌਲੀ ਜਿਹੜੀਆਂ ਉਹਦੀਆਂ ਜੋ ਜੋ ਉਸ ਬਿੱਲ ਦੇ ਵਿੱਚ ਹੈਗਾ ਉਹ ਮੁੱਦੇ ਜਾਂ ਜੋ ਵੀ ਪੁਆਇੰਟਸ ਆ ਉਹ ਬਾਹਰ ਆਣੇ ਸ਼ੁਰੂ ਹੋਏ ਹੈਗੇ।
ਹੂੰ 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 ਜੀ। ਅ, ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਦੇ ਉੱਤੇ ਨਜ਼ਰ ਮਾਰਦੇ ਜਾਈਏ ਅ, ਤਾਂ ਇਸ ਟਾਈਮ ਇਹ ਅ, ਜਿਹੜੀਆਂ ਚੀਜ਼ਾਂ ਆ ਉਹ ਸਾਹਮਣੇ ਆ ਰਹੀਆਂ ਆ, ਖਾਸ ਕਰਕੇ ਬਾਰਡਰ, ਸਦਰਨ ਬਾਰਡਰ ਦੇ ਅ, ਨੂੰ ਜਿਹੜਾ ਉਹ ਲੈ ਕੇ।